ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਗੁਰਾਂ ਨੇ ਪਰਵਾਣ ਗ੍ਰਹਿਸਤ ਉਦਾਸ ਮਾਰਗ ਚਲਾਇਆ। ਇਸ ਗ੍ਰਹਿਸਤ ਆਸ਼ਰਮ ਵਿੱਚ ਪ੍ਰਵੇਸ਼ ਕਰਨ ਲਈ ਆਪ ਜੀ ਨੇ ਵਿਆਹ ਦੀ ਮਰਿਆਦਾ ਚਲਾਈ, ਜਿਸ ਵਿੱਚ ਚਾਰ ਲਾਵਾਂ ਲਿੱਤੀਆਂ ਜਾਂਦੀਆਂ ਹਨ। ਪਰ ਆਮ ਤੌਰ ਤੇ ਵਿਆਹ ਨੂੰ ਇੱਕ ਵਿਸ਼ੇ ਭੋਗਾਂ ਲਈ ਛੂਟ ਪੱਤਰ ਸਮਝਿਆ ਜਾਂਦਾ ਹੈ, ਪਰ ਅਸਲ ਵਿੱਚ ਜਿਵੇਂ ਪਰਤ੍ਰਿਆ ਗਮਨ, ਪਰਾਈ ਇਸਤਰੀ ਦਾ ਨਾਲ ਲੰਪਟ ਹੋਣਾ, ਇਹ ਤਾਂ ਪਾਪ ਹੈ ਹੀ, ਜੀਵ ਨੂੰ ਸਤਮਾਰਗ ਤੋਂ ਪਤਿਤ ਕਰਦਾ ਹੈ। ਪਰ ਨਿਜ ਤ੍ਰਿਆ ਲੰਪਟ ਹੋਣਾ, ਆਪਣੀ ਇਸਤਰੀ ਨਾਲ ਵੀ ਲੰਪਟ ਹੋਣਾ, ਵਿਸ਼ਿਆ ਸ਼ਕਤ ਰਹਿਣਾ, ਇਹ ਵੀ ਕਿਸੇ ਤਰ੍ਹਾਂ ਗੁਰਮਤਿ ਦੇ ਵਿਵਾਹ ਦਾ ਪ੍ਰਯੋਜਨ ਨਹੀਂ ਹੈ। ਇਸ ਵਿੱਚ ਆਗਿਆ ਕੇਵਲ ਇਤਨੀ ਹੈ ਕਿ ਇਸਤਰੀ ਪੁਰਖ ਭਰਤਾ ਨਾਰ ਹੋ ਕੇ ਧਰਮ ਦਾ ਸੰਜੋਗ ਯਾਨੀ ਵਿਆਹ ਕਰਨ, ਜੋ ਉਹਨਾਂ ਨੂੰ ਗਿਰਾਵ ਦਾ ਸਮਾਂ ਨਾ ਮਿਲੇ। ਸੋ ਸਾਡੀ ਵਿਆਹ ਦੀ ਮਰਿਆਦਾ ਕੀ ਹੈ, ਕੀ ਪ੍ਰਯੋਜਨ ਹੈ ਸਾਡੇ ਵਿਆਹ ਦਾ, ਤੇ ਲਾਵਾਂ ਦਾ ਕੀ ਭਾਵ ਹੈ ਜਿਹੜੀਆਂ ਚਾਰ ਲਾਵਾਂ ਲਿੱਤੀਆਂ ਜਾਂਦੀਆਂ ਹਨ। ਇਸ ਵਿਸ਼ੇ ਨੂੰ ਗੁਰਮੁਖ ਪਿਆਰੇ ਭਾਈ ਸਾਹਿਬ Bhai Veer Singh Ji ਨੇ ਬੜੇ ਖੋਲ੍ਹ ਕੇ ਦਰਸਾਇਆ ਹੈ। ਇਸ ਲਿਖਤ ਨੂੰ ਅਸੀਂ ਤਿੰਨ ਹਿੱਸਿਆਂ ਵਿੱਚ ਪੜ੍ਹਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਕੱਲ੍ਹ ਲੋਕਾਂ ਕੋਲ ਸਮਾਂ ਬਹੁਤ ਘੱਟ ਹੁੰਦਾ ਹੈ। 5-10 ਮਿੰਟ ਦੀ ਟਾਕ ਹੀ ਸੁਣਦੇ ਹਨ, ਜ਼ਿਆਦਾ ਲੰਬੀ ਟਾਕ ਹੋਵੇ ਉਹ ਸੁਣਨ ਦੀ ਖੇਚਲ ਨਹੀਂ ਕਰਦੇ। ਸੋ ਇਸ ਲਈ ਸਭ ਤੋਂ ਪਹਿਲੇ ਹਿੱਸੇ ਵਿੱਚ ਅਸੀਂ ਉਥਾਨਕਾ ਪੜ੍ਹਾਂਗੇ, ਭਾਈ ਸਾਹਿਬ Bhai Veer Singh Ji ਨੇ ਜੋ ਲਿਖੀ ਹੈ ਕਿ ਵਿਆਹ ਦਾ ਪ੍ਰਯੋਜਨ ਕੀ ਹੈ। ਦੂਸਰੇ ਹਿੱਸੇ ਵਿੱਚ ਅਸੀਂ ਜੋ ਲਾਵਾਂ ਹਨ, ਪਹਿਲੀ ਲਾਂਵ ਤੋਂ ਕੀ ਭਾਵ ਹੈ, ਉਸ ਦੇ ਕੀ ਅਰਥ ਹਨ, ਉਹ ਪੜ੍ਹਾਂਗੇ। ਫਿਰ ਤੀਸਰੇ ਹਿੱਸੇ ਵਿੱਚ ਬਾਕੀ ਦੀਆਂ ਤਿੰਨ ਲਾਵਾਂ ਦੇ ਬਾਰੇ ਜੋ ਵਿਚਾਰ ਕੀਤੀ ਗਈ ਹੈ ਉਸ ਦਾ ਵਰਣਨ ਕਰਾਂਗੇ ਜੀ। ਆਓ ਪਿਆਰ ਨਾਲ ਸਰਵਣ ਕਰੀਏ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਲਾਵਾਂ ਸਟੀਕ। ਉਥਾਨਕਾ। ਵਿਆਹ ਦੀ ਮਰਿਆਦਾ ਦਾ ਸਮਝਣਾ ਸੰਸਾਰ ਦੇ ਮੁਸ਼ਕਲ ਮਸਲਿਆਂ ਵਿੱਚੋਂ ਇੱਕ ਹੈ। ਸਿੱਖ ਮਜ਼ਹਬ ਨੇ ਜੋ ਜੀਵਨ ਦੇ ਹਰ ਪਹਿਲੂ ਨੂੰ ਆਲਾ ਤੋਂ ਆਲਾ ਵਿਚਾਰ ਵਿੱਚ ਪ੍ਰਗਟ ਕੀਤਾ ਹੈ, ਇਸ ਵਿਵਾਹ ਨੂੰ ਵੀ ਉਸੇ ਉੱਚੇ ਭਾਵ ਨਾਲ ਦੇਖਿਆ ਹੈ ਕਿ ਜਿਸ ਲਈ ਜੀਵ ਦਾ ਆਪਣਾ ਆਪ ਆਪਣੇ ਆਪ ਵਿੱਚ ਆ ਕੇ ਲਿਸ਼ਕਦਾ ਹੈ ਔਰ ਆਪਣੇ ਸਿਰਜਣਹਾਰ ਦੀ ਪ੍ਰਾਪਤੀ ਦੇ ਮੰਡਲ ਵਿੱਚ ਕਦਮ ਰੱਖ ਦਿੰਦਾ ਹੈ।
ਸੰਸਾਰ ਵਿੱਚ ਇੱਕ ਪਾਸੇ ਤਾਂ ਪ੍ਰਾਣੀ ਦੇ ਆਵਣ ਦਾ ਪ੍ਰਯੋਜਨ ਪੁੱਤਰ ਪੈਦਾ ਕਰਨਾ ਤੇ ਦੰਪਤੀ ਦਾ ਸਰੀਰਕ ਆਨੰਦ ਵਿੱਚ ਮਗਨ ਰਹਿਣਾ ਮੰਨਿਆ ਜਾਂਦਾ ਹੈ। ਸੁਤ ਦਾਰਾ ਅਰਥਾਤ ਪੁੱਤਰ ਤੇ ਵਹੁਟੀ ਦਾ ਪ੍ਰੇਮ ਸੰਸਾਰ ਨੂੰ ਐਸਾ ਜਕੜ ਬੰਦ ਪੈ ਰਿਹਾ ਹੈ ਜਿਸ ਵਿੱਚੋਂ ਛੁੱਟ ਜਾਣਾ ਕੋਈ ਖੇਡ ਨਹੀਂ। ਸੰਸਾਰ ਦੀ ਇਸ ਦਸ਼ਾ ਨੂੰ ਦੇਖ ਕੇ ਸ੍ਰੀ ਗੁਰੂ ਜੀ ਐਉਂ ਉਚਾਰ ਕਰਦੇ ਹਨ। ਰਾਚ ਰਹੇ ਬੰਤਾ ਬਿਨੋਦ, ਕੁਸੁਮ ਰੰਗ ਬਿਖਸੋਰ। ਸੁਖ ਸੰਪਤ ਬਿਖਿਆ ਰਸ ਭੋਗਵਤ, ਪੁੱਤਰ ਕਲਤਰ ਨ ਵਿਸਰੈ ਬਹੁ ਪ੍ਰੀਤ ਲਗਾਇਆ। ਦੂਜੇ ਪਾਸੇ ਇਸਤਰੀ ਤੋਂ ਉਪਰਾਮਤਾ, ਗ੍ਰਹਿਸਤ ਦਾ ਤਿਆਗ ਇਤਨਾ ਵੱਧ ਗਿਆ ਹੈ ਕਿ ਕੇਵਲ ਜਤੀ ਰਹਿਣਾ ਹੀ ਮਨੁੱਖਾ ਪ੍ਰਯੋਜਨ ਸਮਝਿਆ ਗਿਆ। ਇਸ ਪਰ ਗੁਰੂ ਜੀ ਨੇ ਐਉਂ ਕਿਹਾ ਹੈ, ਜਤੀ ਸਦਾਵੈ ਜੁਗਤ ਨ ਜਾਣੈ ਛੱਡ ਬਹਿ ਘਰ ਬਾਰ। ਸੋ ਇੱਕ ਪਾਸੇ ਤਾਂ ਲੋਕ ਵਿਸ਼ੇ ਦੇ ਵਸ ਇਸਤਰੀਆਂ ਦੇ ਵਸੀਕਾਰ ਵਿੱਚ ਹੋ ਕੇ ਭਲੇ ਬੁਰੇ ਦੀ ਸੋਚ ਵਿਸਾਰ ਦਿੰਦੇ ਹਨ। ਇਸ ਕਾਮ ਵਿਆਪੀ ਦਸ਼ਾ ਪਰ ਗੁਰੂ ਜੀ ਨੇ ਇਹ ਉਚਾਰਿਆ ਹੈ। ਸਾਰਾ ਦਿਨ ਲਾਲਚ ਅਟਿਆ ਮਨਮੁਖ ਹੋਰੈ ਗੱਲਾਂ, ਰਾਤੀ ਊਂਘੈ ਦਬਿਆ ਨਵੇਂ ਸੋਤ ਸਭ ਢਿੱਲਾ। ਮਨਮੁਖਾਂ ਦੇ ਸਿਰ ਜੋਰਾਂ ਅਮਰ ਹੈ ਨਿਤ ਦੇਵੈ ਭੱਲਾ। ਜੋਰਾਂ ਦਾ ਆਖਿਆ ਪੁਰਖ ਕਮਾਉਂਦੇ ਸੇ ਅਪਵਿੱਤ ਅਮੇਦ ਖੱਲਾ। ਕਾਮ ਵਿਆਪੈ ਕੁਸਦ ਨਰ ਸੇ ਜੋਰਾਂ ਪੁੱਛ ਛੱਲਾ। ਇੱਕ ਪਾਸੇ ਹੋਰ ਤੱਕੋ ਤਾਂ ਸੁਣਾਈ ਦਿੰਦਾ ਹੈ ਕਿ ਇਸਤਰੀ ਨੂੰ ਜੁੱਤੀ ਦੇ ਤੁਲ ਜਾਣੋ, ਇਸਤਰੀ ਸਦਾ ਮੂਰਖ ਹੈ, ਇਸਤਰੀ ਦੇ ਆਖੇ ਨਾ ਲੱਗੋ, ਇਸਤਰੀ ਧਰਮ ਕਰਮ ਤੋਂ ਵਾਂਝੀ ਜਾਏ, ਇਸਤਰੀ ਸਦਾ ਅਸ਼ੁੱਧ ਹੈ ਤੇ ਕੋਈ ਅਧਿਕਾਰ ਨਹੀਂ ਰੱਖਦੀ। ਇਸ ਦਸ਼ਾ ਨੂੰ ਸੋਧਣ ਲਈ ਗੁਰੂ ਜੀ ਨੇ ਉਚਾਰਿਆ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸਤਿਗੁਰਾਂ ਨੇ ਇਹਨਾਂ ਸਾਰੀਆਂ ਵਿੱਥਾਂ ਨੂੰ ਜੋ ਅੱਡ-ਅੱਡ ਪ੍ਰਾਣੀਆਂ ਨੂੰ ਅੱਡ-ਅੱਡ ਸਿਰਿਆਂ ਤੇ ਖਿਲਾਰ ਕੇ ਸੱਚ ਤੋਂ ਦੂਰ ਕਰਦੀਆਂ ਹਨ, ਦਰੁਸਤ ਥਾਂ ਤੇ ਲਿਆਉਣ ਵਾਸਤੇ ਹਰ ਪਹਿਲੂ ਨੂੰ ਸਵਾਰਿਆ ਹੈ। ਗੁਰੂ ਜੀ ਨੇ ਦੱਸਿਆ ਕਿ ਨਿਰਾ ਪੁਰਾ ਜਤੀ ਹੋਣਾ ਔਰ ਇਸੇ ਇੱਕ ਗੁਣ ਨੂੰ ਹੀ ਕੇਵਲ ਪ੍ਰਯੋਜਨ ਸਮਝਣਾ ਇੱਕ ਭੁੱਲ ਹੈ। ਜਤੀ ਸਦਾਵੈ ਜੁਗਤ ਨ ਜਾਣੈ ਛੱਡ ਬਹਿ ਘਰ ਬਾਰ।
ਤੇ ਇਸ ਵਾਕ ਨੂੰ ਸੁਣ ਕੇ ਜੋਗ ਲੰਪਟ ਹੋ ਜਾਣਾ ਉਸ ਤੋਂ ਵੀ ਵਧੇਰੀ ਭੁੱਲ ਹੈ। ਸੁਪਨੇ ਬਿੰਦ ਨਾ ਦੇਈ ਝਰਣਾ, ਤਿਸ ਪਾਖੰਡੀ ਜਰਾ ਨਾ ਮਰਣਾ। ਪਰ ਇਹ ਦੋਵੇਂ ਪ੍ਰਯੋਜਨ ਨਹੀਂ ਹਨ। ਪ੍ਰਯੋਜਨ ਤਾਂ ਇਹ ਸੀ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ ਸਭ ਮੁਕਦੀ ਚੱਲੀ ਰੈਣ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਔਗੁਣ ਸਭ ਮਿਟਾਏ ਕੈ ਪਰਉਪਕਾਰ ਕਰੇ। ਲੱਖ 84 ਜੋਨ ਸਬਾਈ, ਮਾਣਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੈ, ਸੋ ਆਏ ਜਾਏ ਦੁਖ ਪਾਏਂਦਾ। ਉੱਪਰਲੀਆਂ ਗੁਰਬਾਣੀ ਦੇ ਪ੍ਰਮਾਣਾਂ ਤੋਂ ਪਤਾ ਲੱਗਦਾ ਹੈ ਕਿ ਜੀਵ ਸੰਸਾਰ ਵਿੱਚ ਮਨੁੱਖਾ ਜਨਮ ਦੀ ਸਫਲਤਾ ਵਾਸਤੇ ਆਉਂਦਾ ਹੈ, ਔਰ ਸਫਲਤਾ ਇਸ ਵਿੱਚ ਹੈ ਕਿ ਵਾਹਿਗੁਰੂ ਨਾਲ ਐਸਾ ਪ੍ਰੇਮ ਗੁੰਦਿਆ ਜਾਵੇ ਕਿ ਐਸੇ ਪ੍ਰੇਮ ਗੁੰਦੇ ਪ੍ਰਾਣੀ ਦੇ ਪਾਸ ਬੈਠਣੇ ਤੇ ਪਰਮੇਸ਼ਰ ਯਾਦ ਪਿਆ ਆਵੇ। ਸੰਸਾਰ ਨਾਲ ਐਸਾ ਪਿਆਰ ਕਰੇ ਕਿ ਲੋਕਾਂ ਦੇ ਔਗਣਾਂ ਤੱਕ ਨੂੰ ਭੁਲਾ ਕੇ ਪਰਉਪਕਾਰ ਕਰੇ, ਭਲਾ ਕਰੇ ਔਰ ਬਦਲਾ ਨਾ ਲਵੇ, ਔਰ ਆਪਣੇ ਆਪ ਵਿੱਚ ਸੱਚ ਦਾ ਐਸਾ ਪਿਆਰਾ ਹੋਵੇ ਕਿ ਕਿਸੇ ਪਹਿਲੂ ਵਿੱਚ ਸੱਚ ਤੋਂ ਨਾ ਚੁੱਕੇ। ਸਤ, ਸੰਤੋਖ, ਵਿਚਾਰ ਤੇ ਨਾਮ, ਇਹ ਚਾਰੇ ਦਾਤਾਂ ਐਸੀਆਂ ਹਨ ਕਿ ਇਹਨਾਂ ਨਾਲ ਆਪਣੇ ਸਰੂਪ ਦੀ ਪਛਾਣ, ਸ੍ਰਿਸ਼ਟੀ ਦੇ ਸਰੂਪ ਦੀ ਪਛਾਣ ਤੇ ਵਾਹਿਗੁਰੂ ਦੇ ਸਰੂਪ ਦੀ ਪਛਾਣ, ਔਰ ਫਿਰ ਸਭ ਨਾਲ ਯੋਗਤਾ ਤੇ ਪ੍ਰਭੂ ਨਾਲ ਮੇਲ ਪ੍ਰਾਪਤ ਹੋ ਜਾਂਦਾ ਹੈ। ਹਾਂਜੀ, ਇਹ ਸਤ, ਸੰਤੋਖ, ਵਿਚਾਰ ਤੇ ਨਾਮ, ਇਹ ਚਾਰੇ ਦਾਤਾਂ ਐਸੀਆਂ ਹਨ ਕਿ ਇਹਨਾਂ ਨਾਲ ਆਪਣੇ ਸਰੂਪ ਦੀ ਪਛਾਣ, ਸ੍ਰਿਸ਼ਟੀ ਦੇ ਸਰੂਪ ਦੀ ਪਛਾਣ ਤੇ ਵਾਹਿਗੁਰੂ ਦੇ ਸਰੂਪ ਦੀ ਪਛਾਣ, ਔਰ ਫਿਰ ਸਭ ਨਾਲ ਯੋਗਤਾ ਤੇ ਪ੍ਰਭੂ ਨਾਲ ਮੇਲ ਪ੍ਰਾਪਤ ਹੋ ਜਾਂਦਾ ਹੈ। ਗੁਰੂ ਜੀ ਲਿਖਦੇ ਹਨ, ਇਹ ਪਦਾਰਥ ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਹੁਣ ਇਸ ਪ੍ਰਯੋਜਨ ਦੇ ਸਿੱਧ ਕਰਨ ਵਿੱਚ ਜੋ ਵਸਤੂ ਰੋਕ ਪਾਉਂਦੀ ਹੈ ਸੋ ਪਾਪ ਰੂਪ ਹੈ। ਜੇ ਵਿਆਹ ਕਰਕੇ ਕਾਮ ਵਿਆਪੈ ਕੁਸਦ ਨਾਰ ਬਣ ਜਾਣਾ ਹੈ, ਉਹ ਵਿਆਹ ਪੁੰਨ ਰੂਪ ਨਹੀਂ। ਜੇ ਕੁਆਰੇ ਰਹਿ ਕੇ ਜਾਂ ਆਪਣੀ ਇਸਤਰੀ ਛੱਡ ਕੇ ਬਨਤਾ ਛੋੜ ਬਦਨਦਰ ਪਰ ਨਾਰੀ ਕਰਨੀ ਹੈ, ਤਦ ਜਤੀ ਹੋਣਾ ਪਾਪ ਰੂਪ ਹੈ। ਹਾਂਜੀ, ਜੇ ਵਿਆਹ ਕਰਕੇ ਕਾਮ ਵਿਆਪੈ ਕੁਸਦ ਨਰ ਬਣ ਜਾਣਾ ਹੈ, ਉਹ ਵਿਆਹ ਪੁੰਨ ਰੂਪ ਨਹੀਂ। ਤੇ ਜੇ ਕੁਆਰੇ ਰਹਿ ਕੇ ਜਾਂ ਆਪਣੀ ਇਸਤਰੀ ਛੱਡ ਕੇ ਬਨਤਾ ਛੋੜ ਬਦ ਨਦਰ ਪਰ ਨਾਰੀ ਕਰਨੀ ਹੈ, ਤਦ ਜਤੀ ਹੋਣਾ ਇਹ ਪਾਪ ਰੂਪ ਹੈ। ਜੇ ਇਸਤਰੀ ਦੀ ਨਿੰਦਾ ਕਰਨੀ ਹੈ ਤਾਂ ਨਿੰਦਾ ਰਸਤੇ ਦੀ ਰੋਕ ਹੈ, ਪਾਪ ਹੈ। ਜੇ ਇਸਤਰੀ ਦੀ ਉਸਤਤ ਕਰਕੇ ਇਸ ਅਵਸਥਾ ਵਿੱਚ ਪਹੁੰਚਣਾ ਹੈ ਕਿ ਰੰਨਾਂ ਹੋਈਆਂ ਬੋਦੀਆਂ, ਪੁਰਸ਼ ਹੋਏ ਸਯਾਦ, ਤਦ ਉਹਨਾਂ ਦੀ ਉਸਤਤ ਵੀ ਪਾਪ ਰੂਪ ਹੈ। ਹੁਣ ਅਸਾਂ ਭਾਲਣਾ ਉਹ ਅਸਥਾਨ ਹੈ ਕਿ ਜਿੱਥੇ ਇਹ ਸਮਝ ਆ ਜਾਵੇ ਕਿ ਸਾਡੇ ਜਨਮ ਦਾ ਪ੍ਰਯੋਜਨ ਤਾਂ ਜੋ ਉੱਪਰ ਕਿਹਾ ਹੈ ਉਹ ਹੈ। ਫਿਰ ਇਸਤਰੀ ਪੁੱਤਰ ਵੀ ਵਾਹਿਗੁਰੂ ਦੀ ਰਚਨਾ ਵਿੱਚ ਹੈ। ਸੰਤਾਨ ਉਤਪਤੀ ਵੀ ਵਾਹਿਗੁਰੂ ਦੇ ਕੁਦਰਤ ਦੇ ਨਿਯਮਾਂ ਵਿੱਚ ਆਪਣਾ ਸਿਲਸਿਲਾ ਪੂਰੀ ਹਿਕਮਤ ਨਾਲ ਭਰਪੂਰ ਰੱਖਦੀ ਹੈ। ਇਸ ਦਾ ਕੀ ਪ੍ਰਯੋਜਨ ਹੈ? ਇਸ ਪ੍ਰਯੋਜਨ ਨੂੰ ਗੁਰੂ ਜੀ ਨੇ ਲਾਵਾਂ ਵਿੱਚ ਕਥਨ ਕੀਤਾ ਹੈ। ਨਾ ਤਾਂ ਗੁਰੂ ਜੀ ਦਾ ਇਹ ਸਿਧਾਂਤ ਹੈ ਕਿ ਇਸਤਰੀ ਪੁਰਖ ਦਾ ਸੰਜੋਗ ਸਭ ਤੋਂ ਉੱਚੀ ਤੇ ਅਮੋਲਕ ਵਸਤੂ ਹੈ, ਤੇ ਨਾ ਜਤੀ ਰਹਿਣਾ ਕੋਈ ਭਾਰੀ ਮੁਸ਼ਕਲ ਖੇਡ ਹੈ ਜਾਂ ਅਤ ਵਾਂਛਤ ਵਸਤੂ ਹੈ। ਪਰ ਵਿਆਹ ਕਰ ਲੈਣਾ ਅਰ ਲੰਪਟ ਨਾ ਹੋਣਾ, ਇਸਤਰੀ ਹੋਣੀ ਅਰ ਗ੍ਰਸਤ ਜਤੀ ਹੋਣਾ, ਇਸ ਕਰਕੇ ਕਿ ਜਿਸ ਅਰਥ ਨੂੰ ਆਏ ਹਾਂ ਸਾਡਾ ਬਲ ਉਧਰ ਲੱਗੇ, ਇਹ ਸ਼ੋਭਾ ਵਾਲੀ ਗੱਲ ਹੈ। ਹਾਂਜੀ, ਫਿਰ ਦੁਹਰਾ ਦਈਏ ਕਿ ਵਿਆਹ ਕਰ ਲੈਣਾ ਅਰ ਲੰਪਟ ਨਾ ਹੋਣਾ, ਇਸਤਰੀ ਹੋਣੀ ਅਰ ਗ੍ਰਸਤ ਜਤੀ ਹੋਣਾ, ਇਸ ਕਰਕੇ ਕਿ ਜਿਸ ਅਰਥ ਨੂੰ ਆਏ ਹਾਂ ਸਾਡਾ ਬਲ ਉਧਰ ਲੱਗੇ, ਇਹ ਸ਼ੋਭਾ ਵਾਲੀ ਗੱਲ ਹੈ। ਗੁਰੂ ਜੀ ਉਸ ਇਸਤਰੀ ਨੂੰ ਸੁਹਾਗਣ ਨਹੀਂ ਕਹਿੰਦੇ ਜਿਸ ਦਾ ਕੇਵਲ ਗੱਭਰੂ ਜੀਵਦਾ ਹੋਵੇ, ਪਰ ਉਸ ਨੂੰ ਜੋ ਵਾਹਿਗੁਰੂ ਨੂੰ ਪਿਆਰੀ ਹੋਵੇ। ਯਥਾ ਸਾਈ ਸੁਹਾਗਣ ਨਾਨਕ ਜੋ ਭਾਣੀ ਕਰਤਾਰ ਰੀ। ਪ੍ਰਸ਼ਨ ਹੈ, ਨਾਨਕ ਸੁਹਾਗਣ ਕਾ ਕਿਆ ਚਿਹਨ ਹੈ? ਉੱਤਰ, ਅੰਦਰ ਸੱਚ ਮੁਖ ਉਜਲਾ ਖਸਮੈ ਮਾਹਿ ਸਮਾਏ। ਖਸਮੈ ਤੋਂ ਭਾਵ ਵਾਹਿਗੁਰੂ। ਗੁਰੂ ਜੀ ਉਸ ਨੂੰ ਸੁਹਾਗ ਨਹੀਂ ਕਹਿੰਦੇ ਜੋ ਕਿਸੇ ਇਸਤਰੀ ਦਾ ਭਰਤਾ ਹੋਵੇ, ਪਰ ਉਸ ਨੂੰ ਜੋ ਪਰ ਵੇਲ ਨਾ ਜੋ ਹੈ ਕੰਤ ਤੂੰ। ਪੁਨਹ ਸੋ ਗਿਰਹੀ ਜੋ ਨਿਗ੍ਰਹਿ ਕਰੇ, ਜੋ ਨਿਗ੍ਰਹਿ ਤੋਂ ਭਾਵ ਇੰਦਰੀਆਂ ਨੂੰ ਦਮਨ ਕਰੇ।
ਜੇ ਅਸੀਂ ਅਤੀਤ ਅਵਸਥਾ ਵੱਲ ਧਿਆਨ ਦੇਈਏ ਤਾਂ ਗੁਰੂ ਜੀ ਇਹ ਤਸਵੀਰ ਸਾਨੂੰ ਵਿਖਾਲਦੇ ਹਨ। ਜੋਗੀ ਭੋਗੀ ਕਾਪੜੀ ਕਿਆ ਭਵੈ ਦਿਸੰਤਰ, ਗੁਰ ਕਾ ਸ਼ਬਦ ਨ ਚੀਨਹੀ ਤਤਸਾਰ ਨਿਰੰਤਰ। ਪੰਡਤ ਪਾਂਦੇ ਜੋਇਸੀ ਨਿਤ ਪੜੈ ਪੁਰਾਣਾ, ਅੰਤਰ ਵਸਤ ਨ ਜਾਣਨੀ ਘਟ ਬ੍ਰਹਮ ਲੁਕਾਣਾ। ਇਕ ਤਪਸੀ ਬਨ ਮਹਿ ਤਪ ਕਰੈ ਨਿਤ ਤੀਰਥ ਵਾਸਾ, ਆਪ ਨ ਚੀਨੈ ਤਾਮਸੀ ਕਾਇ ਭਏ ਉਦਾਸਾ। ਇਕ ਬਿੰਦ ਜਤਨ ਕਰ ਰਾਖ ਦੇ ਸੇ ਜਤੀ ਕਹਾਵੈ, ਬਿਨ ਗੁਰ ਸ਼ਬਦ ਨ ਛੂਟਈ ਭ੍ਰਮ ਆਵੈ ਜਾਵੈ। ਇਕ ਗਿਰਹੀ ਸੇਵਕ ਸਾਧਕਾ ਗੁਰਮਤੀ ਲਾਗੈ, ਨਾਮ ਦਾਨ ਇਸ਼ਨਾਨ ਦ੍ਰਿੜ ਹਰ ਭਗਤ ਸੁਜਾਗੈ। ਉਧਰ ਗ੍ਰਹਿਸਤ ਵਿੱਚ ਲੰਪਟਾਂ ਦੀ ਤਸਵੀਰ ਦੇਖੋ। ਮਾਏ ਬਾਪ ਪੂਤ ਹਿਤ ਭਰਾਤਾ ਉਨ ਘਰ ਘਰ ਮੇਲਿਓ ਦੂਆ, ਕਿਸੀ ਵਾਦ ਘਾਟ ਕਿਸੀ ਪੈ ਸਗਲੇ ਲਰ ਲਰ ਮੂਆ। ਹੁਣ ਇਹਨਾਂ ਦਿਸ਼ਾ ਨੂੰ ਵੇਖਦੇ ਹੋਏ ਗੁਰੂ ਜੀ ਵੱਲ ਆਓ। ਆਪ ਸਤਿਗੁਰਾਂ ਨੇ ਵਿਆਹ ਕੀਤੇ ਤੇ ਫਿਰ ਉੱਚੇ ਰਹੇ। ਜੋ ਕੁਝ ਉਹਨਾਂ ਕਰਕੇ ਦਿਖਾਇਆ ਇਹੋ ਸਿੱਖੀ ਦਾ ਨਮੂਨਾ ਹੈ ਤੇ ਇਹੋ ਲਾਵਾਂ ਦਾ ਗੋਹਜ ਭਾਵ ਹੈ। ਗ੍ਰਹਿਸਤ ਜੋ ਗੁਰੂ ਜੀ ਨੂੰ ਪ੍ਰਵਾਨ ਹੈ ਇਹ ਸਰੂਪ ਰੱਖਦਾ ਹੈ। ਸੋ ਗਿਰਹੀ ਜੋ ਨਿਗ੍ਰਹਿ ਕਰੇ, ਜਪ ਤਪ ਸੰਜਮ ਭੀਖਿਆ ਕਰੈ, ਪੁੰਨ ਦਾਨ ਕਾ ਕਰੇ ਸ਼ਰੀਰ, ਸੋ ਗਿਰਹੀ ਗੰਗਾ ਕਾ ਨੀਰ। ਫਿਰ ਆਪ ਖੋਲ ਕੇ ਦੱਸਦੇ ਹਨ ਕਿ ਗ੍ਰਹਿਸਤੀ ਹੋਵੇ ਪਰ ਕਿਸ ਤਰ੍ਹਾਂ ਜੀਵਨ ਬਤੀਤ ਕਰੇ। ਸਚ ਪੈ ਰਾਤਾ ਗਰਭ ਨਿਵਾਰੈ, ਏਕੋ ਜਾਤਾ ਸ਼ਬਦ ਵਿਚਾਰੈ। ਸ਼ਬਦ ਵਸੈ ਸਚ ਅੰਤਰ ਹੀਆ, ਤਨ ਮਨ ਸੀਤਲ ਰੰਗ ਰੰਗੀਆ। ਕਾਮ ਕ੍ਰੋਧ ਬਿਖ ਅਗਨ ਨਿਵਾਰੈ, ਨਾਨਕ ਨਦਰੀ ਨਦਰ ਪਿਆਰੇ। ਫਿਰ ਆਗਿਆ ਕਰਦੇ ਹਨ, ਵਿੱਚੇ ਗ੍ਰਹਿ ਸਦਾ ਰਹਿ ਉਦਾਸੀ, ਜਿਉ ਕਮਲ ਰਹਿ ਵਿੱਚ ਪਾਣੀ ਹੈ। ਹੁਣ ਇਸ ਦਾ ਵਿਚਾਰ ਕਰੋ। ਗ੍ਰਹਿਸਤੀ ਨਿਗ੍ਰਹਿ ਕਰੇ, ਇੰਦਰੇ ਵਸ ਕਰੇ, ਕਾਮ ਕ੍ਰੋਧ ਬਿਖ ਅਗਨ ਨਿਵਾਰੇ, ਭਾਵ ਕਾਮ ਆਦਿਕਾਂ ਨੂੰ ਜਿੱਤੇ, ਫਿਰ ਉਦਾਸ ਰਹੇ। ਇਹਨਾਂ ਅਰ ਇਹਨਾਂ ਜੈਸੇ ਅਨੇਕਾਂ ਵਾਕ ਦੱਸਦੇ ਹਨ ਕਿ ਵਿਵਾਹ ਲੰਪਟ ਹੋਣ ਵਾਸਤੇ ਵਿਸ਼ੇ ਭੋਗਾਂ ਲਈ ਛੂਟ ਪੱਤਰ ਨਹੀਂ ਹੈ। ਹਾਂਜੀ, ਵਿਵਾਹ ਲੰਪਟ ਹੋਣ ਵਾਸਤੇ ਵਿਸ਼ੇ ਭੋਗਾਂ ਲਈ ਛੂਟ ਪੱਤਰ ਨਹੀਂ ਹੈ। ਗ੍ਰਹਿਸਤ ਆਸ਼ਰਮ ਪੁੰਨ ਦਾਨ ਦਾ ਸਰੀਰ ਬਣਾਉਣ ਵਾਸਤੇ ਹੈ।
ਇਸਤਰੀ ਪੁਰਖ ਜੋ ਮਿਲ ਕੇ ਗ੍ਰਹਿਸਤੀ ਹੋਏ ਹਨ, ਸੋ ਆਪਣੇ ਸ਼ਰੀਰਾਂ ਨੂੰ ਨਿਰਾ ਭੋਗਾਂ ਵਾਸਤੇ ਨਹੀਂ ਇਕੱਠਾ ਕਰਦੇ, ਪੁੰਨ ਦਾਨ ਦਾ ਸਰੀਰ ਬਣਾਵਣੇ ਵਾਸਤੇ ਕਰਦੇ ਹਨ। ਪੁੰਨ ਉਹ ਕਰਮ ਹਨ ਜਿਨ੍ਹਾਂ ਦੇ ਕਰਨ ਨਾਲ ਪਰਮਾਰਥ ਦੀ ਬ੍ਰਿਧੀ ਹੁੰਦੀ ਹੈ। ਦਾਨ ਉਹ ਕਰਮ ਹਨ ਜਿਨ੍ਹਾਂ ਨਾਲ ਆਤਮਾ ਆਪਣੇ ਸਹਿਜ ਸੁਭਾਈ ਦਾਨ ਸੁਭਾਅ ਵਿੱਚ ਜਾਂਦੀ ਹੈ। ਦੇਣਾ ਹਰ ਤਰ੍ਹਾਂ ਦਾ ਸੁੱਖ ਹੈ। ਮਿੱਠੇ ਵਾਕ ਦੇਣਾ, ਸੇਵਾ ਤੇ ਉਪਕਾਰ ਦੇਣਾ, ਧਨ ਦੇਣਾ, ਤਨ ਨਾਲ ਸੇਵਾ ਕਰਨੀ, ਸ਼ੁਭ ਵਾਸ਼ਨਾ ਦਾ ਦਾਨ ਦੇਣਾ, ਵਿਦਿਆ ਦਾਨ, ਜੀ ਦਾਨ ਦੇਣਾ। ਇਸ ਦੇਣ ਦੇ ਨਾਲ ਲੈਣ ਦੀ ਸਾਰੀ ਮਨਾਹੀ ਕਰ ਦਿੱਤੀ ਹੈ। ਗ੍ਰਹਿਸਤੀ ਦਾ ਧਰਮ ਦਾਨ ਲੈਣਾ ਨਹੀਂ ਹੈ, ਪਰ ਤਿੰਨ ਚੀਜ਼ਾਂ ਗ੍ਰਹਿਸਤੀ ਦਾਨ ਵਿੱਚ ਲੈ ਸਕਦਾ ਹੈ: ਜਪ, ਤਪ ਤੇ ਸੰਜਮ। ਇਹ ਦਾਨ ਸਤਸੰਗ ਵਿੱਚੋਂ ਭੀਖਿਆ ਲੈ ਸਕਦਾ ਹੈ। ਹਾਂਜੀ, ਗ੍ਰਹਿਸਤੀ ਦਾ ਧਰਮ ਦਾਨ ਲੈਣਾ ਨਹੀਂ, ਪਰ ਤਿੰਨ ਚੀਜ਼ਾਂ ਗ੍ਰਹਿਸਤੀ ਦਾਨ ਵਿੱਚ ਲੈ ਸਕਦਾ ਹੈ: ਜਪ, ਤਪ ਤੇ ਸੰਜਮ। ਇਹ ਦਾਨ ਸਤਸੰਗ ਵਿੱਚੋਂ ਭਿੱਖਿਆ ਲੈ ਸਕਦਾ ਹੈ। ਹੋਰ ਹੁਕਮ ਇਹ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਗ੍ਰਹਿਸਤ ਤਿਆਗ ਕੇ ਤੇ ਇਸ ਨੂੰ ਮਨੁੱਖਾ ਜਨਮ ਦੇ ਪ੍ਰਯੋਜਨ ਨੂੰ ਸਿੱਧ ਕਰਨ ਦਾ ਵਸੀਲਾ ਕਹਿ ਕੇ ਹਜ਼ਾਰਾਂ ਤਰ੍ਹਾਂ ਦੇ ਤਿਆਗੀਆਂ ਦੇ ਝੁੰਡ ਨਿਕਲ ਪਏ, ਔਰ ਜਿਨ੍ਹਾਂ ਵਿੱਚੋਂ ਜਤੀ ਕੋਈ ਵਿਰਲਾ ਹੀ ਲੱਭੇ। ਉਹਨਾਂ ਨੇ ਮਾਨੋ ਤਿਆਗ ਦਾ ਭੇਖ ਦਿਖਾ ਕੇ ਤਿਆਗ ਨਾ ਕੀਤਾ, ਆਪਣੇ ਆਪ ਨੂੰ ਵਧੀਕ ਖਿੱਚਾਂ ਦਾ ਨਿਸ਼ਾਨਾ ਬਣਾ ਲਿਆ। ਜਦ ਕਦੇ ਸਮਾਂ ਲੱਝਾ, ਮਾਇਆ ਨੇ ਐਉਂ ਖਿੱਚ ਲਿਆ। ਜੋਗੀ ਜਤੀ ਪੰਡਤ ਵਿਚਾਰੀ, ਗ੍ਰਹਿ ਮੜ੍ਹੀ ਮਸਾਣੀ ਬਨ ਮੈਂ ਬਸਤੇ, ਊਠ ਤਿਨਾ ਕੇ ਲਾਗੀ ਪਲੀਆ। ਇਸਤਰੀ ਭਾਵ ਨੇ ਪਤਿਤ ਕਰ ਲਏ, ਅਰ ਪਰਮ ਪ੍ਰਯੋਜਨ ਜਿਸ ਲਈ ਗ੍ਰਹਿਸਤ ਛੱਡਿਆ ਸੀ, ਉਹ ਜਾਂਦਾ ਰਿਹਾ। ਮਨਮੁਖ ਲਹਿਰ ਘਰ ਤਜ ਵਿਗੂਚੇ, ਅਵਰਾ ਕੇ ਘਰ ਹੇਰੇ। ਗ੍ਰਹਿ ਧਰਮ ਗਵਾਏ, ਸਤਿਗੁਰ ਨਾ ਭੇਟੈ, ਦੁਰਮਤ ਘੂਮਨ ਕੇਰੇ। ਸ੍ਰੀ ਗੁਰੂ ਜੀ ਪੂਰਨ ਸੇ, ਪੂਰਨ ਜਤੀ ਸੇ। ਔਰ ਐਸੇ ਦੂਲ੍ਹੇ ਗ੍ਰਹਿਸਤੀ ਸਿੱਖ ਆਪਣੀ ਕਿਰਪਾ ਨਾਲ ਆਪ ਨੇ ਬਣਾਏ, ਜਿਨ੍ਹਾਂ ਦੀ ਸ਼ਾਨ ਵਿੱਚ ਇਹ ਗੁਰਵਾਕ ਕਿਹਾ ਜਾ ਸਕਦਾ ਹੈ, ਇਕ ਗਿਰਹੀ ਸੇਵਕ ਸਾਧਕਾ ਗੁਰਮਤਿ ਲਾਗੇ, ਨਾਮਦਾਨ ਇਸ਼ਨਾਨ ਦ੍ਰਿੜ ਹਰ ਭਗਤ ਸੁਜਾਗੇ। ਤਾਂ ਤੇ ਸਿੱਧ ਕੀ ਹੋਇਆ ਕਿ ਪਰ ਤ੍ਰਿਆ ਗਮਨ ਤਾਂ ਪਾਪ ਹੈ ਹੀ। ਹਾਂਜੀ, ਪਰਾਈ ਇਸਤਰੀ ਦਾ ਸੰਗ, ਕਿ ਪਰ ਤ੍ਰਿਆ ਗਮਨ ਤਾਂ ਪਾਪ ਹੈ ਹੀ, ਜੀਵ ਨੂੰ ਸਤਮਾਰਗ ਤੋਂ ਪਤਿਤ ਕਰਦਾ ਹੈ।
ਪਰ ਨਿਜ ਤ੍ਰਿਆ, ਆਪਣੀ ਇਸਤਰੀ ਨਾਲ ਨਿਜ ਤ੍ਰਿਆ ਲੰਪਟ ਹੋਣਾ, ਵਿਸ਼ਿਆ ਸ਼ਕਤ ਰਹਿਣਾ, ਕਾਮ ਵਿਆਪੈ ਕੁਸਦ ਨਰ ਸੇ ਜੋਰਾਂ ਪੁੱਛ ਚੱਲਾ, ਰਾਤੀ ਉਂਘੈ ਦਬਿਆ ਨਵੈਂ ਸੋਤ ਸਭ ਢਿੱਲਾ ਹੋਣਾ ਵੀ ਕਿਸੇ ਤਰ੍ਹਾਂ ਗੁਰਮਤਿ ਦੇ ਵਿਆਹ ਦਾ ਪ੍ਰਯੋਜਨ ਨਹੀਂ ਹੈ। ਇਸ ਵਿੱਚ ਆਗਿਆ ਕੇਵਲ ਇਤਨੀ ਹੈ ਕਿ ਇਸਤਰੀ ਪੁਰਖ ਭਰਤਾ ਨਾਰ ਹੋ ਕੇ ਧਰਮ ਦਾ ਸੰਜੋਗ ਵਿਆਹ ਕਰਨ, ਜੋ ਉਹਨਾਂ ਨੂੰ ਗਿਰਾਵ ਦਾ ਸਮਾਂ ਨਾ ਮਿਲੇ, ਪਾਪਾਂ ਤੋਂ ਬਚਣ ਔਰ ਇੱਕ ਦੂਜੇ ਨਾਲ ਪਿਆਰ ਹੋਵੇ ਤੇ ਉਹਨਾਂ ਦੀ ਸੁਰਤ ਦੀ ਵਿਸ਼ਯਕ ਖਿੱਚ ਹੋਰ ਥਾਂ ਭਟਕਣੋਂ ਮਿਟ ਜਾਵੇ, ਜੋ ਇਸਤਰੀ ਪੁਰਖਾਂ ਨੂੰ ਇੱਕ ਦੂਜੇ ਦੀ ਅਪ੍ਰਾਪਤੀ ਹੋਣ ਵਿੱਚ ਲੱਗੀ ਰਹਿੰਦੀ ਹੈ। ਵਿਆਹ ਵਿਸ਼ੇ ਵਾਸਨਾ ਵਸ ਵਿੱਚ ਲਿਆਉਣ ਵਾਸਤੇ ਹੈ, ਨਾ ਕਿ ਵਿਸ਼ੇ ਵਾਸਨਾ ਵਧਾਉਣ ਵਾਸਤੇ। ਜੈਸੇ ਇੱਕ ਬਿੰਦ ਜਤਨ ਕਰ ਰਾਖਦੇ ਦੀ ਸੁਰਤ ਬਿੰਦ ਦਮਨ ਕਿਰਿਆ ਵਿੱਚ ਲੱਗਦੀ ਹੈ ਤੇ ਨਿਸ਼ਾਨੇ ਤੋਂ ਉਕਦੀ ਹੈ, ਉਸ ਤੋਂ ਵਧੀਕ ਉਸ ਗ੍ਰਹਿਸਤੀ ਦੀ ਸੁਰਤ ਜੋ ਨਵੇਂ ਸੋਤ ਸਭ ਢਿੱਲਾ ਵਾਲੀ ਦਿਸ਼ਾ ਵਿੱਚ ਪੈਂਦਾ ਹੈ, ਆਪਣੇ ਨਿਸ਼ਾਨੇ ਨੂੰ ਛੱਡ ਜਾਂਦੀ ਹੈ। ਮਨੁੱਖ ਦਾ ਸਰੀਰ ਤਾਂ ਪੁੰਨ ਦਾਨ ਦਾ ਬਣਨਾ ਚਾਹੀਦਾ ਸੀ, ਉਸਨੇ ਤਾਂ ਜਪ ਤਪ ਸੰਜਮ ਤੋਂ ਸਿਵਾ ਦਾਨ ਨਹੀਂ ਗ੍ਰਹਿਣ ਕਰਨਾ ਸੀ, ਤੇ ਹੁਣ ਤਾਂ ਉਸ ਦਾ ਸਰੀਰ ਭੋਗਾਂ ਦਾ ਸ਼ਿਕਾਰੀ ਹੋ ਗਿਆ ਹੈ। ਹਾਂ, ਉਸਨੇ ਤਾਂ ਕਾਮ ਕ੍ਰੋਧ ਬਿਖ ਅਗਨ ਨਿਵਾਰੇ ਦੀ ਖੇਡ ਖੇਡ ਕੇ ਸ਼ਬਦ ਵਿਚਾਰੇ ਦਾ ਕੰਮ ਸਵਾਸ ਸਵਾਸ ਕਰਨਾ ਸੀ। ਉਸਨੇ ਤਾਂ ਔਗਣ ਸਭ ਮਿਟਾਏ ਕੇ ਪਰਉਪਕਾਰ ਕਰੇ ਕਰਨਾ ਸੀ ਤੇ ਅੰਤ ਵਿੱਚ ਉਸਨੇ ਨਾਨਕ ਨਦਰੀ ਨਦਰ ਪਿਆਰੇ ਦੀ ਮੰਜ਼ਿਲ ਤੇ ਅਪੜਨਾ ਸੀ। ਉਹ ਕਿੱਥੇ ਫਸ ਗਿਆ? ਸੋ ਇਸ ਤਰ੍ਹਾਂ ਦਾ ਪਰਮ ਉੱਚ ਭਾਵ ਸਿੱਖ ਧਰਮ ਵਿੱਚ ਵਿਆਹ ਦਾ ਹੈ ਕਿ ਇਸਤਰੀ ਔਰ ਪੁਰਖ ਮਿਲ ਕੇ ਇੱਕ ਹੋ ਜਾਣ। ਇਹ ਕਿਸ ਵੇਲੇ ਹੋਊ? ਜਿਸ ਵੇਲੇ ਦੋਵੇਂ ਇੱਕ ਦੂਜੇ ਦੇ ਪਿਆਰ ਵਿੱਚ ਤੇ ਫਿਰ ਪਰਮਾਰਥ ਵਿੱਚ ਲੱਗੇ ਮਾਇਆ ਦਾ ਘੁੰਡ, ਹਉਮੈ ਦਾ ਪਰਦਾ, ਦੂਈ ਦੀ ਆੜ ਤੇ ਕੂੜੀ ਦੀ ਪਾਲ ਉਠਾ ਦੇਣਗੇ ਔਰ ਵਾਹਿਗੁਰੂ ਰੂਪੀ ਸ਼ੀਸ਼ੇ ਵਿੱਚ ਨਿਜ ਸਰੂਪ ਨੂੰ ਦੇਖਣਗੇ। ਅਤੇ ਇਸੇ ਕਰਕੇ ਚੌਥੇ ਸਤਿਗੁਰੂ ਜੀ ਇੱਕ ਪ੍ਰਸ਼ਨੋਤਰੀ ਵਰਣਨ ਕਰਦੇ ਹਨ। ਪ੍ਰਸ਼ਨ ਹੈ, ਹਉ ਜਾਏ ਪੁੱਛਾਂ ਸੁਹਾਗ ਸੁਹਾਗਣ, ਤੁਸੀਂ ਕਿਉਂ ਪਿਰ ਪਾਇੜਾ ਪ੍ਰਭ ਮੇਰਾ? ਉੱਤਰ ਹੈ, ਮੈਂ ਉਪਰ ਨਦਰ ਕਰੀ ਪਿਰ ਸਾਚੈ, ਮੈਂ ਛੋੜਿਆੜਾ ਮੇਰਾ ਤੇਰਾ। ਸਭ ਮਨ ਤਨ ਜੀਉ ਕਰੋ ਹਰ ਪ੍ਰਭ ਕਾ, ਇਤ ਮਾਰਗ ਭੈਣੇ ਮਿਲੀਐ। ਆਪਨੜਾ ਪ੍ਰਭ ਨਦਰ ਕਰ ਦੇਖੈ, ਨਾਨਕ ਜੋਤ ਜੋਤੀ ਰਲੀਐ। ਦੇਖੋ, ਪ੍ਰਸ਼ਨ ਕਿਸ ਕੋਲ ਕੀਤਾ ਹੈ? ਸੁਹਾਗ ਤੇ ਸੁਹਾਗ ਦੀ ਸੁਹਾਗਣ ਪਾਸ, ਸੁਹਾਗਣ ਇਸਤਰੀ ਤੇ ਉਸ ਦਾ ਸੁਹਾਗ ਪਤੀ ਪਾਸ, ਤੇ ਪੁੱਛਦੇ ਹਨ, ਤੁਸਾਂ ਮੇਰਾ ਪ੍ਰਭੂ ਕਿਸ ਤਰ੍ਹਾਂ ਪਾਇਆ ਹੈ? ਇੱਕ ਪਰਮੇਸ਼ਰ ਨੂੰ ਮਿਲੀ ਹੋਈ ਦੰਪਤੀ ਜੋੜੀ ਇਸਤਰੀ ਭਰਤਾ ਨੂੰ ਪੁੱਛਦੇ ਹਨ, ਤੁਸਾਂ ਮੇਰਾ ਅਕਾਲ ਪੁਰਖ ਕਿਸ ਤਰ੍ਹਾਂ ਲੱਭਾ?
ਅੱਗੋਂ ਉਹ ਦੋਵੇਂ ਹੁਣ ਤੁਸੀਂ ਨਹੀਂ ਹਨ, ਉਹ ਤਾਂ ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਐ ਸੋਏ ਦੇ ਹੁਕਮ ਮੂਜਬ ਮੈਂ ਛੋਡਿਅੜਾ ਮੇਰਾ ਤੇਰਾ ਦੀ ਸਾਧਨਾ ਸਾਧ ਕੇ ਹਉਮੈ ਟੱਪ ਕੇ ਇੱਕ ਹੋ ਗਏ। ਹਾਂ, ਭਗਵੰਤ ਨਾਲ ਇੱਕ ਹੋ ਗਏ ਹਨ। ਉਹ ਕਹਿੰਦੇ ਹਨ, ਮੈਂ ਹਉਮੈ ਛੱਡੀ ਤੇ ਤਨ ਮਨ ਪਰਮੇਸ਼ਰ ਅਰਪਣ ਕਰ ਦਿੱਤਾ ਹੈ। ਇਉਂ ਵਾਹਿਗੁਰੂ ਦੀ ਕਿਰਪਾ ਨਾਲ ਹਰ ਪ੍ਰਭੂ ਦਾ ਮੇਲ ਹੋ ਗਿਆ ਹੈ। ਸੋ ਹਰੇਕ ਦੰਪਤੀ ਇਉਂ ਕਰੇ। ਉਹ ਦੰਪਤੀ ਸਿੱਖ ਹੈ ਔਰ ਸਿੱਖੀ ਦੇ ਵਿਆਹ ਦੇ ਉੱਚ ਭਾਵ ਵਿੱਚ ਵਸਦੀ ਹੈ। ਛੋਡ ਬਹੈ ਤਉ ਛੂਟੈ ਨਾਹੀ, ਜੋ ਸਿੰਚੈ ਤਉ ਭਉ ਮਨ ਮਾਹੀ, ਇਸ ਹੀ ਮੈਂ ਜਿਸ ਕੀ ਪਤ ਰਾਖੈ, ਤਿਸ ਸਾਧੂ ਚਵਰ ਢਾਲੀਏ। ਭਾਵ ਇਹ ਹੈ ਕਿ ਜੀਵ ਪ੍ਰਵਿਰਤੀ ਮਾਰਗ ਅਰਥਾਤ ਇਸਤਰੀ ਆਦਿ ਨੂੰ ਛੱਡਦਾ ਹੈ, ਤਦ ਇਹ ਛੁੱਟਦੇ ਨਹੀਂ। ਮੁੜ ਮੁੜ ਉਲਟ ਫੇਰ ਖਾ ਕੇ ਉਹਨਾਂ ਦੇ ਫੇਰ ਵਿੱਚ ਪੈਂਦਾ ਹੈ। ਜੋ ਗ੍ਰਹਿਸਤ ਕਰਕੇ ਪਰਵਿਰਤ ਮਾਰਗ ਧਾਰਦਾ ਹੈ, ਤਦ ਧਨ ਸੰਚਦਾ ਹੈ ਤੇ ਉਸ ਮਾਇਆ ਨਾਲ ਵਿਸ਼ਿਆਂ ਵਿੱਚ ਲੰਪਟ ਆਉਂਦਾ ਹੈ। ਉਸ ਦਾ ਫਲ ਹੁੰਦਾ ਹੈ, ਮਤਾਂ ਖੋ ਜਾਵੇ ਇਸ ਦਾ ਡਰ, ਫਿਰ ਮਨ ਨੂੰ ਭਉ ਜਨਮ ਮਰਨ ਦੇ ਦੁੱਖ ਦਾ ਡਰ ਖਾਂਦਾ ਹੈ। ਹਾਂਜੀ, ਉਸ ਦਾ ਫਲ ਹੁੰਦਾ ਹੈ ਮਤਾਂ ਖੋ ਜਾਵੇ ਇਸ ਗੱਲ ਦਾ ਡਰ। ਫਿਰ ਮਨ ਨੂੰ ਭਉ ਜਨਮ ਮਰਨ ਦੇ ਦੁੱਖ ਦਾ ਡਰ ਖਾਂਦਾ ਹੈ। ਸੁਰਤ ਖਿੰਡਦੀ ਹੈ, ਖਿੰਡੀ ਹੋਈ ਭੈ ਖਾਂਦੀ ਹੈ, ਨਿਰਭੈ ਪਦ ਨਹੀਂ ਲੱਭਦਾ। ਤਾਂ ਤੇ ਇਸ ਦੇ ਵਿੱਚੇ ਰਹੇ, ਅਰਥਾਤ ਹੋਵੇ ਗ੍ਰਹਿਸਤੀ, ਪਰ ਵਿੱਚੇ ਗ੍ਰਹਿਸਤ ਉਦਾਸ ਰਹਾਈ ਵਾਲੀ ਕਾਰ ਕਰੇ। ਇਉਂ ਜੇ ਇਸੇ ਦੇ ਵਿੱਚ ਉਸ ਦੀ ਪਤ ਰਹਿ ਆਵੇ, ਤਦ ਉਹ ਸਾਧੂ ਹੈ, ਉਸ ਨੂੰ ਚਵਰ ਕਰ, ਉਹ ਸ਼ੋਭਾ ਯੋਗ ਹੈ। ਦੇਖੋ, ਜੇ ਇਸੇ ਵਿੱਚ ਪਤ ਉਜੜ ਸਕਦੀ ਹੈ, ਤਾਂ ਹੀ ਉਹ ਸ਼ਰਤ ਲਾਉਂਦੇ ਹਨ ਨਾ ਕਿ ਇਸ ਹੀ ਮੈਂ ਜਿਸ ਕੀ ਪਤ ਰਾਖੈ। ਪਤ ਰਹਿੰਦੀ ਤਦੇ ਹੈ ਜੇ ਪਰਵਾਣ ਗ੍ਰਹਿਸਤ ਉਦਾਸ ਹੋਵੇ। ਲੰਪਟ ਹੋਇਆ, ਖਚਤ ਹੋਇਆ, ਪ੍ਰਵਾਨਗੀ ਕੋਈ ਨਹੀਂ। ਥੋਥਾ ਮਨ ਤੇ ਖਿੰਡੀ ਸੁਰਤ ਕੀ ਪਤ ਪਾ ਸਕਦੇ ਹਨ? ਨਾਮ ਦਾ ਵਾਸਾ ਕਿੱਥੇ ਹੋ ਸਕਦਾ ਹੈ? ਰਸ ਸੋਹਿਣਾ ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸ਼ਰੀਰ ਕੇ ਕਹਿ ਘਟ ਨਾਮ ਨਿਵਾਸ। ਇਸ ਪ੍ਰਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਸ਼ੇ ਨੂੰ ਜਿਉਂ-ਜਿਉਂ ਵਿਚਾਰੋ, ਇਹ ਨਿਕਲਦਾ ਹੈ ਕਿ ਵਿਆਹ ਦਾ ਸੰਬੰਧ ਇਸਤਰੀ ਪੁਰਖ ਨੂੰ ਪਾਪਾਂ ਤੋਂ ਬਚਾਵਣ ਔਰ ਗ੍ਰਹਿਸਤ ਜਤੀ ਰੱਖਣ ਵਾਸਤੇ ਹੈ। ਉਹਨਾਂ ਦੇ ਸੰਜੋਗ ਦਾ ਪ੍ਰਯੋਜਨ ਇਹ ਹੈ ਕਿ ਉਹ ਵਾਹਿਗੁਰੂ ਨੂੰ ਪ੍ਰਾਪਤ ਹੋਣ, ਪਰਮਾਰਥ ਵਿੱਚ ਪਰਸਪਰ ਸਹਾਈ ਹੋਣ, ਵਾਹਿਗੁਰੂ ਦੀ ਯਾਦ ਵਿੱਚ ਲੱਗਣ, ਸਰਬੱਤ ਦੇ ਭਲੇ ਵਿੱਚ ਵਸਣ, ਸੰਤਾਨ ਜੇ ਹੋਵੇ ਤਾਂ ਉਸ ਨੂੰ ਵਾਹਿਗੁਰੂ ਦੇ ਪਿਆਰ ਵਿੱਚ ਪਾਲਣ, ਸੰਤਾਨ ਦੇ ਮੋਹ ਵਿੱਚ ਰੁੜ ਨਾ ਜਾਣ, ਗੁਰਸਿੱਖ ਬਣਾਵਣ, ਸੰਤਾਨ ਨੂੰ ਵਾਹਿਗੁਰੂ ਦੇ ਘੱਲੇ ਪ੍ਰਾਹੁਣੇ ਸਮਝ ਕੇ ਸੇਵਾ ਕਰਨ। ਜੇ ਸੰਤਾਨ ਨਾ ਹੋਵੇ ਤਾਂ ਹੋਰਨਾਂ ਦੀ ਸੰਤਾਨ ਜੋ ਉਹਨਾਂ ਦੀ ਸੇਵਾ ਦੀ ਮੁਥਾਜ ਹੋਵੇ, ਸੇਵਾ ਕਰਕੇ ਉਹਨਾਂ ਨੂੰ ਵਾਹਿਗੁਰੂ ਦੇ ਪਿਆਰ ਵਿੱਚ ਪਾਲਣ ਤੇ ਸਹਾਇਤਾ ਕਰਨ। ਸੰਸਾਰ ਵਿੱਚ ਜਿਤਨਾ ਭਲਾ ਪੰਥਕ ਵੀਰਾਂ, ਸੰਬੰਧੀਆਂ, ਹਮਸਾਇਆਂ, ਨਗਰ ਵਾਸੀਆਂ, ਦੇਸੀ ਭਾਈਆਂ ਤੇ ਸ੍ਰਿਸ਼ਟੀ ਮਾਤਰ ਦਾ ਹੋ ਸਕੇ ਕਰਨ ਤੇ ਸੁਰਤ ਨੂੰ ਵਾਹਿਗੁਰੂ ਦੇ ਪਿਆਰ ਵਿੱਚ ਲਗਾਵਣ। ਮਿਲ ਕੇ ਹਰ ਪ੍ਰਕਾਰ ਪਰਮਾਰਥ ਸਿੱਧੀ ਕਰਨ ਔਰ ਇੱਕ ਦੂਜੇ ਦੀ ਸਹਾਇਤਾ ਕਰਨ ਤੇ ਇੱਕ ਦੂਜੇ ਨੂੰ ਹਰ ਤਰ੍ਹਾਂ ਦੇ ਗਿਰਾਵ ਤੋਂ ਬਚਾਉਣ। ਆਪਣੇ ਸੰਜੋਗ ਨੂੰ ਸਰੀਰਕ ਲੋੜਾਂ, ਬਿਮਾਰੀਆਂ, ਦੁੱਖਾਂ, ਸੁੱਖਾਂ ਵੇਲੇ ਸਾਂਝੀਵਾਲ ਹੋਣਾ ਸਮਝਣ। ਪਰਉਪਕਾਰ ਵੇਲੇ ਗ੍ਰਹਿਸਤ ਦਾ ਨਾਤਾ ਸਮਝਣ। ਪਰਸਪਰ ਮਨ ਸੰਬੋਧਨ, ਕਥਾ, ਕੀਰਤਨ, ਵਿਚਾਰ ਦੇ ਵੇਲੇ ਸਤਸੰਗ ਸਮਝਣ ਔਰ ਆਤਮ ਅਰੂੜਤਾ ਦੀ ਪ੍ਰਾਪਤੀ ਲਈ ਆਤਮ ਸੰਜੋਗ ਸਮਝਣ। ਵਿਵਾਹ ਵਿਸ਼ੇ ਵਿਕਾਰਾਂ ਦਾ ਛੂਟ ਪੱਤਰ ਨਹੀਂ। ਵਿਵਾਹ ਠੇਕੇਦਾਰੀ ਨਹੀਂ। ਵਿਵਾਹ ਕੇਵਲ ਬੱਚੇ ਉਤਪੰਨ ਕਰਨ ਲਈ ਨਹੀਂ। ਵਿਵਾਹ ਗੁਲਾਮੀ ਤੇ ਕੈਦ ਨਹੀਂ। ਵਿਵਾਹ ਇੱਕ ਭੁੱਲ ਕੇ ਜੁੜ ਜਾਣ ਵਾਲੀ ਫਾਹੀ ਨਹੀਂ। ਵਿਵਾਹ ਪਵਿੱਤਰ ਸੰਬੰਧ ਹੈ, ਸੁੱਖ ਤੇ ਖੁਸ਼ੀ ਦਾ ਮੂਲ ਹੈ। ਇਹ ਪਰਮ ਪਾਵਨ ਨਾਤਾ ਹੈ। ਇਹ ਪੁਨੀਤ ਸੰਜੋਗ ਹੈ, ਜਿਸ ਦਾ ਮੁੱਖ ਪ੍ਰਯੋਜਨ ਵਾਹਿਗੁਰੂ ਦੇ ਚਰਨ ਕਮਲਾਂ ਦੀ ਪ੍ਰਾਪਤੀ ਹੈ। ਉਸ ਪ੍ਰਾਪਤੀ ਲਈ ਸਤਸੰਗ ਦੀ ਲੋੜ ਹੈ। ਸੋ ਵਿਵਾਹ ਸਤਸੰਗ ਹੈ। ਹਾਂਜੀ, ਵਿਵਾਹ ਸਤਸੰਗ ਹੈ। ਸੰਸਾਰਕ ਬਲਾਵਾਂ ਤੋਂ ਦੋਵੇਂ ਇੱਕ ਦੂਜੇ ਦੇ ਰਾਖੀ ਹੋ ਕੇ ਉਪਕਾਰ ਕਰਨ ਦਾ ਰਸਤਾ ਹੈ। ਇਕੱਲਾ ਮਨੁੱਖ ਕਈ ਸ਼ੁਭ ਕਰਮਾਂ ਤੇ ਰੁਕ ਜਾਂਦਾ ਹੈ ਤੇ ਇਕੱਲੀ ਤੀਵੀਂ ਰੁਕ ਜਾਂਦੀ ਹੈ, ਪਰ ਧਰਮ ਨਾਲ ਜੋੜੇ ਗਏ ਇਸਤਰੀ ਪੁਰਖ ਹਰ ਤਰ੍ਹਾਂ ਦਾ ਉਪਕਾਰ ਕਰ ਸਕਦੇ ਹਨ। ਜੇ ਚਿੱਤ ਉੱਚ ਭਾਵਾਂ ਤੋਂ ਕਦੇ ਕਿਸੇ ਕਾਰਨ ਹਿੱਲੇ, ਤਦ ਇੱਕ ਦੂਜੇ ਦੀ ਪਤ ਦਾ ਦੋਵੇਂ ਆਸਰਾ ਹਨ। ਇਸ ਪ੍ਰਕਾਰ ਦੇ ਪਰਮ ਉੱਚ ਭਾਵਾਂ ਨੂੰ ਲੈ ਕੇ ਸਤਿਗੁਰਾਂ ਨੇ ਲਾਵਾਂ ਉਚਾਰੀਆਂ ਹਨ, ਜਿਨ੍ਹਾਂ ਵਿੱਚ ਕਈ ਅਤੀਤ ਲੋਕ ਤਾਂ ਨਿਰਗੁਣਤਾ ਦਾ ਉਪਦੇਸ਼ ਦੱਸਦੇ ਹਨ ਤੇ ਗ੍ਰਹਿਸਤੀ ਨਿਰਾ ਇਸਤਰੀ ਪੁਰਖ ਦੇ ਭੋਗਾਂ ਨਮਿਤ ਭਾਈਚਾਰੇ ਵਿੱਚ ਇਕੱਠੇ ਕੀਤੇ ਜਾਣ ਦੀ ਛੂਟ ਪੱਤਰੀ ਹੀ ਸਮਝਦੇ ਹਨ। ਪਰ ਲਾਵਾਂ ਦੇ ਅਰਥ ਦੱਸਦੇ ਹਨ ਕਿ ਉੱਪਰ ਕਥੇ ਪਰਮ ਉੱਚੀ ਨਹੀਂ, ਸਗੋਂ ਇਸ ਤੋਂ ਵੀ ਉੱਚੇ ਭਾਵਾਂ ਲਈ ਇਹ ਲਾਵਾਂ ਕਹੀਆਂ ਹਨ ਔਰ ਇਹਨਾਂ ਦਾ ਪ੍ਰਯੋਜਨ ਸਾਫ਼ ਪਰਵਿਰਤੀ ਮਾਰਗ ਹੈ। ਪਰ ਉਹ ਪਰਵਿਰਤੀ ਮਾਰਗ ਹੈ ਜੋ ਸੱਚੀ ਮੁੱਚੀ ਦੀ ਨਿਰਵਰਤੀ ਦਾ ਦਾਤਾ ਹੈ। ਇਹ ਉਹ ਹੀਰੇ ਦੀ ਕਣੀ ਹੈ ਜੋ ਹੀਰੇ ਨੂੰ ਛੇਕ ਕਰਦੀ ਹੈ। ਇਹ ਉਹ ਪਰਵਿਰਤੀ ਹੈ ਜੋ ਝੂਠੀ ਪਰਵਿਰਤੀ, ਯਾਨੀ ਵਾਹਿਗੁਰੂ ਤੋਂ ਵਿਮੁਖ ਪਰਵਿਰਤੀ ਤੋਂ ਕੱਢ ਦਿੰਦੀ ਹੈ। ਇਹ ਮਾਇਆ ਦਾ ਕਾਰਜ ਮਾਲੂਮ ਦਿੰਦਾ ਹੈ, ਪਰ ਇਹ ਉਹ ਮਾਇਆ ਹੈ ਜੋ ਮਾਇਆ ਨੂੰ ਕੱਟਦੀ ਹੈ ਔਰ ਅਮਾਏ ਕਰਦੀ ਹੈ। ਇਹ ਗੋਰਖ ਧੰਦੇ ਦੀ ਸੰਗਲੀ ਵਿੱਚ ਇੱਕ ਕੜੀ ਹੈ, ਪਰ ਇਹ ਉਹ ਕੜੀ ਹੈ ਜੋ ਅਖੀਰ ਵਿੱਚ ਉਂਝ ਤਾਂ ਪਰੋਈਦੀ ਹੈ, ਪਰ ਵੇਖੋ ਸਾਰਾ ਗੋਰਖ ਧੰਦਾ ਉਸ ਨਾਲ ਖੁੱਲ੍ਹ ਜਾਂਦਾ ਹੈ।
ਇਹ ਇਉਂ ਜਾਪਦਾ ਹੈ ਕਿ ਮਾਤਾ ਪਿਤਾ ਸਰੀਖੇ ਪਿਆਰਿਆਂ ਤੋਂ ਦੋ ਪ੍ਰਾਣੀ ਤੋੜ ਕੇ ਆਪੋ ਵਿੱਚ ਸਵਾਰਥ ਲਈ ਇੱਕ ਕੀਤੇ ਗਏ ਹਨ, ਪਰ ਗੁਰਮਤਿ ਇਸ ਸੰਜੋਗ ਨੂੰ ਇਹ ਬਣਾਉਂਦੀ ਹੈ ਕਿ ਉਹ ਪ੍ਰਾਣੀ ਮਾਤਰ ਨਾਲ ਮਾਤਾ ਪਿਤਾ ਦੇ ਪ੍ਰੇਮ ਤੋਂ ਵੀ ਉਚੇਰਾ ਤੇ ਨਿਰਮਲ ਪ੍ਰੇਮ ਤੇ ਵੈਰਾਗੀਆ ਪ੍ਰੇਮ ਕਰਨ ਦੇ ਯੋਗ ਹੋ ਗਏ ਹਨ। ਨਹੀਂ, ਨਹੀਂ, ਇਹਨਾਂ ਨੇ ਪ੍ਰੇਮ ਦੇ ਮੰਡਲ ਵਿੱਚੋਂ ਉਡਾਰੀ ਮਾਰ ਕੇ ਪ੍ਰੇਮ ਦੇ ਆਧਾਰ, ਪ੍ਰੇਮ ਦੇ ਸੋਮੇ ਤੇ ਪ੍ਰੇਮ ਦੇ ਪੁੰਜ ਵਿੱਚ ਨਿਵਾਸ ਪਾਉਣਾ ਹੈ। ਇਹ ਆਪੋ ਵਿੱਚ ਵਿਕਾਰਾਂ ਦੀਆਂ ਰੱਸੀਆਂ ਨਾਲ ਨਹੀਂ ਬੱਝੇ, ਪਰ ਇਹ ਮੋਹ ਮਾਇਆ ਦੀ ਰੱਸੀ ਤੋਂ ਐਉਂ ਕੱਟੇ ਚੱਲੇ ਹਨ, ਜੀਕੂ ਲਾਵੀ ਲਾਵੇ ਕਰਦਾ, ਯਾਨੀ ਖੇਟ ਕੱਢਦਾ ਹੈ। ਇਹਨਾਂ ਨੇ ਮੋਹ ਦੀ ਛਪੜੀ ਦਾ ਵਾਸਾ ਛੱਡ ਪ੍ਰੇਮ ਦੇ ਸਮੁੰਦਰ ਵਿੱਚ ਨਿਵਾਸ ਪਾਇਆ ਹੈ ਅਰ ਸਰੀਰਕ ਮੇਲ ਨੂੰ ਗਿਰਾਵ ਤੋਂ ਬਚਣ ਦੀ ਢਾਲ ਬਣਾਇਆ ਹੈ। ਸੋ ਹੁਣ ਅੱਗੇ ਲਾਵਾਂ ਦੇ ਅਰਥ ਲਿਖਦੇ ਹਾਂ, ਜਿਨ੍ਹਾਂ ਵਿੱਚ ਪਰਮਾਰਥਕ ਪੌੜੀ ਦੇ ਦਰਜਿਆਂ ਨੂੰ ਪ੍ਰਾਪਤ ਕਰਨ ਦਾ ਉਪਦੇਸ਼ ਤੇ ਦੰਪਤੀ ਨੂੰ ਪ੍ਰਾਪਤੀ ਤੇ ਪ੍ਰਾਪਤੀ ਦੇ ਸਾਧਨਾਂ ਤੇ ਅੱਡ-ਅੱਡ ਅਵਸਥਾ ਦਾ ਪ੍ਰਕਾਰ ਦੱਸਿਆ ਹੈ ਜੀ। ਸੋ ਹੁਣ ਜਿਹੜੀਆਂ ਲਾਵਾਂ ਦਾ ਭਾਵ ਅਰਥ ਆਏਗਾ, ਉਸ ਨੂੰ ਅਗਲੇ ਭਾਗਾਂ ਵਿੱਚ ਪੜ੍ਹਨ ਦੀ ਕੋਸ਼ਿਸ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।